ਪਿਛਲੇ ਦਿਨੀਂ ਸੰਸਦ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਤੇ ਕਾਂਗਰਸ ਦੇ ਸੀਨੀਅਰ ਆਗੂ ਰਾਹੁਲ ਗਾਂਧੀ ਵੱਲੋਂ ਹਿੰਦੂਆਂ ਪ੍ਰਤੀ ਕੀਤੀ ਟਿੱਪਣੀ ਨੂੰ ਲੈ ਕੇ ਪੂਰੀ ਭਾਜਪਾ ਦੇ ਵਿੱਚ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ। ਜਗ੍ਹਾ ਜਗ੍ਹਾ ਭਾਜਪਾ ਵੱਲੋਂ ਰਾਹੁਲ ਗਾਂਧੀ ਦਾ ਵਿਰੋਧ ਕੀਤਾ ਜਾ ਰਿਹਾ ਹੈ। ਉੱਥੇ ਦੂਸਰੇ ਪਾਸੇ ਅੰਮ੍ਰਿਤਸਰ ਵਿੱਚ ਸਾਬਕਾ ਰਾਜ ਸਭਾ ਮੈਂਬਰ ਸ਼ਵੇਤ ਮਲਿਕ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਰਾਹੁਲ ਗਾਂਧੀ ਦੀ ਇਸ ਬਿਆਨ ਦੀ ਨਿਖੇਧੀ ਕੀਤੀ ਗਈ ਤੇ ਉਹਨਾਂ ਕਿਹਾ ਕਿ ਰਾਹੁਲ ਗਾਂਧੀ ਇੱਕ ਅਨਮੈਚੁਰ ਲੀਡਰ ਹੈ ਤੇ ਉਸ ਨੂੰ ਰਾਜਨੀਤੀ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ। ਉਹਨਾਂ ਕਿਹਾ ਕਿ ਕਾਂਗਰਸ ਨੇ 99 ਸੀਟਾਂ ਤੇ ਚੋਣ ਲੜ ਕੇ ਕਿਸੇ ਤਰੀਕੇ ਯੁਗਤ ਬਣਾ ਕੇ ਆਪਣੇ ਆਪ ਨੂੰ ਵਿਰੋਧੀ ਧਿਰ ਵਿੱਚ ਲਿਆਂਦਾ ਤੇ ਇੰਡੀਅਨ ਗੱਠਜੋੜ ਦਾ ਸਹਾਰਾ ਲਿੱਤਾ ਤੇ ਅਨਮੈਚੁਰ ਲੀਡਰ ਰਾਹੁਲ ਗਾਂਧੀ ਨੂੰ ਵਿਰੋਧੀ ਧਿਰ ਦਾ ਨੇਤਾ ਬਣਾ ਦਿੱਤਾ ਗਿਆ ਤੇ ਹੁਣ ਰਾਹੁਲ ਗਾਂਧੀ ਊਲ ਫਜ਼ੂਲ ਗੱਲਾਂ ਸੰਸਦ ਭਵਨ ਵਿੱਚ ਕਰ ਰਹੇ ਹਨ। ਤੇ ਨਾਲ ਹੀ ਕਾਂਗਰਸ ਦੇ ਉੱਪਰ ਵਾਰ ਕਰਦੇ ਹੋਏ ਸ਼ਵੇਤ ਮਲਿਕ ਨੇ ਕਿਹਾ ਕਿ ਅਗਰ ਕਾਂਗਰਸ ਪਾਰਟੀ ਨਾ ਹੁੰਦੀ ਤਾਂ ਕਦੇ ਵੀ 1975 ਵਿੱਚ ਦੇਸ਼ 'ਚ ਐਮਰਜੈਂਸੀ ਨਾ ਲੱਗਦੀ ਤੇ ਨਾ ਹੀ ਪੰਜਾਬ ਵਿੱਚ ਅੱਤਵਾਦ ਜਿਹਾ ਰਾਜ ਆਉਂਦਾ।
ਮੇਰੇ ਛੋਟੇ ਭਾਈ, ਭਾਜਪਾ ਅੰਮ੍ਰਿਤਸਰ ਦੇ ਕਰਮਸ਼ੀਲ ਅਧਿਅਕਸ਼ ਡਾਕਟਰ ਹਰਵਿੰਦਰ ਸਿੰਘ ਸੰਧੂ ਜੀ, ਵਰਿਸ਼ਟ ਭਾਜਪਾ ਨੇਤਾ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰੈਸ ਦੇ ਬੰਧੂ, ਮਾਤਰ ਸ਼ਕਤੀ, ਅੱਜ ਤੁਸੀਂ ਇੱਥੇ ਉਪਸਥਿਤ ਹੋਏ ਹੋ, ਮੈਂ ਤੁਹਾਡਾ ਹਾਰਦਿਕ ਧੰਨਵਾਦ ਕਰਦਾ। ਔਰ ਅੱਜ ਦੇਸ਼ ਦਾ ਬੜਾ ਦੁਰਭਾਗਯ ਹੈ ਕਿ ਇੱਕ ਮਾਨਸਿਕ ਰੂਪ ਦੇ ਵਿੱਚ ਅਰਿਪੱਕਵ ਵਿਅਕਤੀ, ਅਰਿਪੱਕਵ ਕਹਿੰਦੇ ਆ ਇਮੈਚੁਰ ਵਿਅਕਤੀ, ਉਹ ਅੱਜ ਕੇਵਲ 99 ਸੀਟਾਂ ਜਿੱਤ ਕੇ, 543 ਦੀ ਲੋਕ ਸਭਾ ਹੈ, ਪਰ ਜੁਗਾੜਬੰਦੀ ਕਰਕੇ ਕੇਵਲ 99 ਸੀਟਾਂ ਜਿੱਤ ਕੇ ਕਾਂਗਰਸ ਦੀਆਂ ਉਹ ਅੱਜ ਲੋਕ ਸਭਾ ਦਾ ਵਿਪਕਸ਼ ਦਾ ਨੇਤਾ ਬਣ ਗਿਆ ਰਾਹੁਲ ਗਾਂਧੀ। ਸੋ ਇਹ ਤਾਂ ਸਭ ਜਾਣਦੇ ਹੀ ਹੈ ਕਿ ਰਾਹੁਲ ਗਾਂਧੀ ਦਾ ਮਾਨਸਿਕ ਸਤਰ ਕਿਸ ਲੈਵਲ ਤੇ ਹੈ ਕਿ ਸੰਸਦ ਦੇ ਆਪਣੇ ਜੀਵਨ ਵਿੱਚ ਕਦੀ ਤੇ ਉਹਨਾਂ ਦੀ ਅੱਖ ਫਿਸਲ ਜਾਂਦੀ ਸੀ, ਕਦੀ ਉਹਨਾਂ ਦੀ ਜ਼ੁਬਾਨ ਫਿਸਲ ਜਾਂਦੀ ਸੀ, ਕਦੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਉਹ ਜੱਫਾ ਪਾਉਣ ਲਈ ਉਛਲ ਕੇ ਚਲੇ ਜਾਂਦੇ ਸੀ। ਸੋ ਅਸੀਂ ਉਹਨਾਂ ਤੋਂ ਬੜੇ ਪਰਿਚਿਤ ਹਾਂ ਔਰ ਕਈ ਤਰ੍ਹਾਂ ਦੇ ਨਾਵਾਂ ਦੇ ਨਾਲ ਉਹ ਸੁਸ਼ੋਭਿਤ ਵੀ ਹੁੰਦੇ ਰਹੇ ਨੇ। ਪਰ ਦੁਰਭਾਗਿਆ ਹੈ ਦੇਸ਼ ਦਾ ਕਿ ਐਸਾ ਵਿਅਕਤੀ ਅੱਜ ਇੰਨੇ ਵੱਡੇ ਦਾਇਤਵ ਦੇ ਉੱਤੇ, ਜਿੱਥੇ ਕਿ ਅਟਲ ਬਿਹਾਰੀ ਵਾਜਪਾਈ ਜੀ ਬੈਠਿਆ ਕਰਦੇ ਸੀ, ਜਿੱਥੇ ਕਿ ਸਵਰਗੀ ਅਰੁਣ ਜੇਤਲੀ ਜੀ ਬੈਠਿਆ ਕਰਦੇ ਸੀ, ਜਿੱਥੇ ਕਿ ਸਵਰਗੀ ਸੁਸ਼ਮਾ ਸਵਰਾਜ ਜੀ ਬੈਠਿਆ ਕਰਦੇ ਸੀ, ਸੋ ਐਸੇ ਦਾਇਤਵ ਦੇ ਉੱਤੇ ਇਹ ਰਾਹੁਲ ਗਾਂਧੀ ਨਾਂ ਦਾ ਵਿਅਕਤੀ ਜਿਹੜਾ ਹੈ ਉਹ ਅੱਜ ਆ ਗਿਆ ਹੈ। ਔਰ ਉਹ ਕਹਿੰਦੇ ਨੇ ਕਿ ਪਹਿਚਾਣ ਤੇ ਉਸ ਵਿਅਕਤੀ ਦੀ ਸਭ ਨੂੰ ਹੈ ਹੀ, ਸੋ ਆਚਰਨ ਤੇ ਵਿਵਹਾਰ ਵੀ ਉਹਦਾ ਉਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਉਹਦੀ ਪਹਿਚਾਣ ਸ਼ੁਰੂ ਤੋਂ ਦੇਸ਼ ਵਿੱਚ ਬਣੀ। ਤੇ ਅੱਜ ਉਹਨੇ ਕੱਲ ਹਿੰਦੂ ਜਿਹੜਾ ਕਿ ਇੱਕ ਮੈਜੋਰਿਟੀ ਦੇ ਵਿੱਚ ਅਸੀਂ 80% ਇਹ ਦੇਸ਼ ਦੀ ਜਨਸੰਖਿਆ ਹਿੰਦੂ ਹੈ। ਇਹ ਦੇਸ਼ ਸੈਕੂਲਰ ਦੇਸ਼ ਹੈ, ਸਾਰੇ ਧਰਮਾਂ ਦੇ ਲੋਕ ਬੜੇ ਪਿਆਰ ਦੇ ਨਾਲ ਰਹਿੰਦੇ ਨੇ ਔਰ ਸਪੈਸੀਫਿਕਲੀ ਹਿੰਦੂਆਂ ਨੂੰ ਹਿੰਸਕ ਲਫ਼ਜ਼ ਉਸ ਵਿਅਕਤੀ ਨੇ ਕਿਹਾ। ਇਹ ਕਿੱਡਾ ਦੁਰਭਾਗਯਪੂਰਨ ਸ਼ਬਦ ਹੈ ਉਸ ਵਿਅਕਤੀ। ਉਹਦੇ ਬਾਰੇ ਤਾਂ ਮੈਂ ਜਾਣਦਾ ਹੀ ਆ ਕਿ ਉਹ ਆਪਣੇ ਦਾਦਾ ਜੀ ਦਾ ਨਾਂ ਨਹੀਂ ਲੈਂਦਾ, ਫਿਰੋਜ਼ ਗਾਂਧੀ ਜੀ ਦਾ, ਜਿਹੜੇ ਕਿ ਪਾਰਸੀ ਸੀ। ਉਹਦੇ ਮਾਤਾ ਜੀ ਇਟਲੀ ਤੋਂ ਆਏ ਸੀ ਤੇ ਉਹਨੂੰ ਕੀ ਪਤਾ ਹੈ ਕਿਸੇ ਧਰਮ ਦਾ ਤੇ ਕਿਸੇ ਆਚਰਣ ਦਾ? ਮੈਂ ਉਹਨੂੰ ਪੁੱਛਣਾ ਚਾਹੁੰਦਾ ਰਾਹੁਲ ਗਾਂਧੀ ਨੂੰ ਕਿ ਕੀ ਮਹਾਤਮਾ ਗਾਂਧੀ ਜੀ ਹਿੰਸਕ ਸੀਗੇ? ਹਿੰਦੂ ਸੀਗੇ। ਕੀ ਸਵਾਮੀ ਵਿਵੇਕਾਨੰਦ ਜੀ ਹਿੰਸਕ ਸੀਗੇ? ਹਿੰਦੂ ਸੀਗੇ। ਸੋ ਇਹ ਵਿਅਕਤੀ ਨੂੰ ਅੱਜ ਰਾਸ਼ਟਰ ਤੋਂ, ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ। ਫਿਰ ਉਸ ਤੋਂ ਬਾਅਦ ਅਲੱਗ-ਅਲੱਗ ਧਰਮਾਂ ਦੇ ਜਿਹੜੇ ਸਾਡੇ ਅਰਾਧਿਆ ਮਹਾਪੁਰਸ਼ ਹੋਏ ਨੇ, ਉਹਨਾਂ ਦੀਆਂ ਚਿੱਤਰ ਲੈ ਕੇ ਅਪਮਾਨਿਤ ਕੀਤਾ ਉਹਨਾਂ ਨੂੰ ਔਰ ਸਦਨ ਦੀ ਟੇਬਲ ਤੇ ਰੱਖਤੇ। ਇਸ ਇਮੈਚੁਰ ਰਾਹੁਲ ਗਾਂਧੀ ਨਾਂ ਦੇ ਵਿਅਕਤੀ ਨੇ ਉਹ ਚਿੱਤਰ ਦਿਖਾਣੇ ਸ਼ੁਰੂ ਕਰਤੇ ਟੇਬਲ ਵਿੱਚ। ਕੀ ਉਹ ਮਹਾਪੁਰਸ਼ਾਂ ਦੇ ਚਿੱਤਰਾਂ ਦਾ ਸਥਾਨ ਉਹ ਟੇਬਲ ਸੀਗੀ? ਫਿਰ ਅਗਨੀਵੀਰ ਯੋਜਨਾ ਤੇ ਇਹਨੂੰ ਜਾਣਕਾਰੀ ਉਹ ਕੋਈ ਨਹੀਂ ਹੈ। ਕਮ ਸੇ ਕਮ ਕੋਈ ਜਾਣਕਾਰੀ ਤੇ ਲੈ ਕੇ ਘਰੋਂ ਆਏ ਕਿ ਜੀ ਅਗਨੀਵੀਰ ਯੋਧਾ ਨੇ ਜਿਹੜੇ ਕਿ ਦੇਸ਼ ਦੇ ਲਈ ਕੁਰਬਾਨੀਆਂ ਦਿੰਦੇ ਨੇ, ਉਹਨਾਂ ਲਈ ਇਸ ਵਿਅਕਤੀ ਨੇ ਕਿਹਾ ਕਿ ਉਹ ਜੇ ਸ਼ਹੀਦ ਹੋ ਜਾਂਦੇ ਨੇ, ਉਹਨਾਂ ਨੂੰ ਮਿਲਦਾ ਹੀ ਕੁਝ ਨਹੀਂ। ਔਰ ਉਸ ਸਮੇਂ ਸਾਡੇ ਰੱਖਿਆ ਮੰਤਰੀ ਰਾਜਨਾਥ ਜੀ ਨੂੰ ਉੱਠ ਕੇ ਇਹ ਕਹਿਣਾ ਪਿਆ ਕਿ ਇਹ ਤੁਹਾਡੀ ਜਾਣਕਾਰੀ ਨਹੀਂ ਹੈ ਨੇਤਾ ਵਿਪਕਸ਼ ਰਾਹੁਲ ਗਾਂਧੀ ਜੀ, ਉਹਨਾਂ ਨੂੰ 1 ਕਰੋੜ ਰੁਪਇਆ ਜੇ ਕੋਈ ਸ਼ਹੀਦ ਹੋ ਜਾਂਦਾ ਅਗਨੀਵੀਰ ਤੇ ਭਾਰਤ ਸਰਕਾਰ ਦਿੰਦੀ ਹੈ। ਔਰ ਉਸ ਤੋਂ ਬਾਅਦ ਇਹ ਵਿਅਕਤੀ ਨੇ ਕਿਸੇ ਤਰ੍ਹਾਂ ਦਾ ਕੋਈ, ਜਿਹਨੂੰ ਕਹਿ ਸਕਦੇ ਹਾਂ, ਸ਼ਰਮਿੰਦਗੀ ਨਹੀਂ ਮਹਿਸੂਸ ਕੀਤੀ ਔਰ ਅੱਗੇ ਵਧ ਗਿਆ ਔਰ ਤਰ੍ਹਾਂ ਤਰ੍ਹਾਂ ਦੇ ਬੇਬੁਨਿਆਦ ਗੱਲਾਂ ਕਰ ਰਿਹਾ ਹੈ। ਔਰ ਸਾਰਾ ਸਦਨ ਅਚੰਭਿਤ ਸੀ ਕਿ ਇਸ ਸਦਨ ਦੀ ਮਰਿਆਦਾ ਦਾ ਕੀ ਬਣੇਗਾ ਭਵਿੱਖ ਦੇ ਵਿੱਚ, ਜਿੱਥੇ ਐਸਾ ਇਮੈਚੁਰਡ ਨੇਤਾ ਕਾਂਗਰਸ ਨੇ ਪ੍ਰੋਜੈਕਟ ਕਰ ਦਿੱਤਾ ਹੈ। ਔਰ ਮੈਂ ਤਾਂ ਸਮਝਣਾ ਕਿ ਵਿਪਕਸ਼ੀ ਨੇਤਾ ਵੀ, ਜਿਹੜੇ ਕਈ ਵਰਿਸ਼ਠ ਨੇਤਾ ਨੇ, ਵਿਦਵਾਨ ਵੀ ਨੇ ਵਿਪਕਸ਼ ਦੇ ਵਿੱਚ, ਉਹ ਵੀ ਪਿੱਛੇ ਬੈਠੇ ਸ਼ਰਮਿੰਦਗੀ ਮਹਿਸੂਸ ਕਰ ਰਹੇ ਸੀ ਕਿ ਅੱਜ ਇਹ ਜਿਹੜਾ ਮੋਦੀ ਜੀ ਦੀ ਜੋ ਸੁਨਾਮੀ ਤੋਂ ਘਬਰਾ ਕੇ ਇਹ ਜਿਹੜਾ ਇੰਡੀ ਗਠਬੰਧਨ ਬਣਿਆ ਹੈ ਤੇ ਨੇਤਾ ਕਿਹਨੂੰ ਅਸੀਂ ਬਣਾ ਲਿਆ ਹੈ? ਇਹ ਸਭ ਉੱਤਰਦਾਈ ਨੇ। ਜਿਸ ਵੇਲੇ ਐਸਾ ਵਿਅਕਤੀ ਅਸ਼ੋਭਨੀय ਵਿਵਹਾਰ ਕਰਦਾ ਹੈ ਸੰਸਦ ਵਿੱਚ ਤੇ ਉਹਦਾ ਜੋ ਕਹਿ ਸਕਦੇ ਹਾਂ ਨਿੰਦਾ ਹੈ, ਉਹ ਸਾਰੇ ਉਹ ਵਿਅਕਤੀਆਂ ਨੂੰ ਜਾਂਦੀ ਹੈ ਜਿਨ੍ਹਾਂ ਨੇ ਉਹਨੂੰ ਨੇਤਾ ਵਿਪਕਸ਼ ਬਣਾਉਣ ਦੇ ਲਈ ਪ੍ਰਪੋਜ਼ ਕੀਤਾ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।